ਮੇਰੋ ਬਾਪ ਮਾਧੋ ਤੂੰ ਧਨ ਕੇਸ਼ੋ ਸਾਂਵਲੀਓ ਬੀਠ ਲਾਏ। ਰਹਾਉ।
ਮੇਰੇ ਬਾਪ
ਮਾਧੋ
ਮਾਧੋ
ਤੂੰ ਧਨ ਕੇਸੋ ਸਾਂਵਲੀਓ ਬੀਠ ਲਾਏ।
ਤੂੰ ਧੰਨ, ਤੂੰ ਕੇਸੋ ਹੈ, ਬੀਠਲ ਹੈ, ਬੀਠਲ ਹੈ ਔਰ ਮੇਰਾ ਬਾਪ ਹੈ। ਇਹ ਤਾਂ ਕਿਹਾ ਹੋਇਆ ਆਪਣੇ ਮੂਲ ਨੂੰ। ਮੈਂ ਬੀਠਲ ਵੀ ਮੂਲ ਨੂੰ ਕਿਹਾ, ਜਿਵੇਂ ਬ੍ਰਹਮ ਮੂਲ ਨੂੰ ਬ੍ਰਹਮ ਹੈ, ਇਹ ਬ੍ਰਹਮ ਦੇ ਨਾਂ ਨੇ। ਬੀਠਲ ਬ੍ਰਹਮ ਦਾ ਹੀ ਨਾਂ ਹੈ, ਕੇਸੋ ਗੋਪਾਲ ਵੀ ਇਹਦਾ ਹੀ ਨਾਂ ਹੈ, ਬ੍ਰਹਮ ਦਾ ਨਾਂ ਹੈ।
ਕੇਸ਼ੋ ਮਾਧੋ
ਅੱਡ ਅੱਡ ਨਾਂ ਨੇ ਆਪਣੇ ਮੂਲ ਦੇ। ਇਹ ਤਾਂ ਤਿੰਨੇ ਨਾਂ ਉਹਦੇ ਗਿਣ ਲਏ। ਹਾਂਜੀ,
ਰਹਾਉ। ਕਰ ਧਰੇ ਚੱਕਰ ਬੈਕੁੰਠ ਤੇ ਆਏ,
ਸਾਂਵਲੀਓ ਹੈ ਬਾਪ। ਪਰ ਗੱਲ ਇਹ ਹੈ ਕਿ ਬਾਪ ਦੇ ਵਿੱਚ ਜੇ ਮੇਰੋ ਹੈ ਨਾ ਬਾਪ, ਅਸਲ 'ਚ ਸਭ ਦਾ ਬਾਪ ਨਹੀਂ, ਮੇਰੋ ਬਾਪ ਹੈ। ਜਿੰਨਾ ਚਿਰ ਮੇਰੋ ਬਾਪ ਹੈ ਓਨਾ ਚਿਰ ਉਹ ਸਾਂਵਲਾ ਹੈ। ਮੈਂ ਯਾਰ ਮੇਰਾ ਜਿੱਥੇ ਹੈ ਉੱਥੇ ਜੋ ਭਰਮ ਹੈ। ਕਰ ਧਰੇ ਚੱਕਰ ਬੈਕੁੰਠ ਤੇ ਆਏ,
ਗਜ ਹਸਤੀ ਕੇ ਪ੍ਰਾਣ ਉਦਾਰੀਅਲੇ।
ਗਜ ਹਸਤੀ ਕੇ ਪ੍ਰਾਣ ਉਬਾਰੀਅਲੇ, ਉਧਾਰੀਅਲੇ।
ਉਦਾਰੀਅਲੇ।
ਸ਼ਬਦ Guru ਦੇ ਆਉਣ ਨਾਲ, ਧੁਰ ਕੀ ਬਾਣੀ ਆਉਣ ਨਾਲ, ਸ਼ਬਦ Guru ਦੇ ਪ੍ਰਗਟ ਹੋਣ ਨਾਲ,
ਗਜ ਹਸਤੀ ਕੇ ਪ੍ਰਾਣ ਉਦਾਰੀ।
ਗਜ ਹਸਤੀ ਕੇ ਪ੍ਰਾਣ, ਨਾਲੇ ਤਾਂ ਜਿਹੜਾ ਗਜ ਹੈ ਮਨ ਹੈ, ਮਨ ਮੇਰੋ ਗਜ, ਹਸਤੀ ਹੈ ਮੂਲ। ਮਨ ਦੇ ਅਰ ਚਿੱਤ ਦੇ, ਮੇਰੇ ਬਾਪ ਦੇ ਅਰ ਮੇਰੇ ਦੋਨਾਂ ਦੇ ਪ੍ਰਾਣ ਬਚ ਗਏ, ਦੋ ਹੀ ਮੁਕਤ ਹੋ ਗਏ, ਦੋਹਾਂ ਦਾ ਜੰਮਣ ਮਰਨ ਕੱਟਿਆ ਗਿਆ, ਦੋਹਾਂ ਦੇ ਹੀ ਪ੍ਰਾਣ ਬਚ ਗਏ। ਪ੍ਰਾਣਪਤੀ ਆਇਆ ਨਾ ਹੁਣ,
ਸ਼ਬਦ Guru ਹੈ।
ਪ੍ਰਾਣਪਤੀ ਆਇਆ। ਪ੍ਰਾਣ ਮਤਲਬ ਹੈ ਜਿਹੜਾ ਹੁਕਮ ਹੈ, ਜਿਹੜਾ ਜੰਮਣ ਹੈ, ਇਹ ਜ਼ਿੰਦਗੀ ਹੈ, ਹੁਕਮ ਨਾਲ ਚੱਲਦੀ ਹੈ ਨਾ। ਜੰਮਣ ਮਰਨਾ ਹੁਕਮ ਹੈ। ਜੀਵਨ ਦਾਨ ਮਿਲ ਗਿਆ ਦੋਹਾਂ ਨੂੰ, ਜੀਵਨ ਸਤ ਜੀਵਨ ਹੋ ਗਿਆ ਦੋਹਾਂ ਦਾ। ਇੱਕ ਦਾ ਹੀ ਚਲੋ ਹੋਣਾ, ਵੈਸੇ ਦੋ ਤਾਂ ਕਹਿਣ ਸੁਣਨ ਕੋ ਦੂਜਾ, ਦੂਜਾ ਤਾਂ ਕਹਿਣ ਸੁਣਨ ਨੂੰ ਹੀ ਹੈ। ਜੀਵਨ ਦਾ ਸਾਨੂੰ ਜੀਵਨ ਦਾਨ ਮਿਲ ਗਿਆ, ਹਮੇਸ਼ਾ ਸਤ ਜੀਵਨ ਮਿਲ ਗਿਆ। ਪ੍ਰਾਣ ਉਬਾਰੀਅਲੇ, ਗਾਹਾਂ ਨੂੰ ਪ੍ਰਾਣ ਮਤਲਬ ਹੈ ਹੁਣ ਮੌਤ ਹੋਣੀ ਹੋਈ ਨਹੀਂ। ਸਰੀਰ ਤਾਂ ਛੱਡਣਾ ਪੈਣਾ, ਸਰੀਰ ਛੱਡਣਾ ਪੈਣਾ। ਸਰੀਰ ਛੱਡਣ ਨੂੰ ਮੌਤ ਨਹੀਂ ਕਹਿੰਦੇ। ਅਸਲ ਦੇ ਵਿੱਚ ਸਰੀਰ ਛੱਡਣ ਨੂੰ ਜਿਹੜੀ ਮੌਤ ਮੰਨ ਲਈ, ਇਹ ਗਲਤੀ ਹੈ। Gurbani ਨੇ ਕਿਹਾ ਨਾ ਕਿ ਜਨਮੈ ਨਾ ਕਿਛ ਮਰੈ, ਇਹ ਆਪਣ ਚਲਤ ਆਪ ਹੀ ਕਰੈ। ਇਹ ਤਾਂ ਇਹਨੇ ਚਲਤ ਕੀਤਾ ਸੀ, ਸਰੀਰ 'ਚ ਆਇਆ ਸੀ ਆ ਪ੍ਰਾਣ ਬਚਾਉਣ ਖਾਤਰ, ਪ੍ਰਾਣ ਬਚ ਗਏ, ਸਰੀਰ ਛੱਡਤਾ।
ਕਿਸ਼ਤੀ 'ਚ ਬੈਠਿਆ ਸੀ ਦਰਿਆ ਪਾਰ ਕਰਨ ਵਾਸਤੇ, ਦਰਿਆ ਪਾਰ ਹੋ ਗਿਆ, ਕਿਸ਼ਤੀ ਛੱਡਤੀ। ਉਰਲੇ ਪਾਸੇ ਖੜਾ ਸੀ, ਪਰਲੇ ਪਾਸੇ ਜਾਣਾ ਸੀ ਤੇ ਕਿਸ਼ਤੀ ਦੀ ਲੋੜ ਸੀ। ਸਰੀਰ ਕਿਸ਼ਤੀ ਸੀ, ਇਹ 'ਚ ਬਹਿ ਗਿਆ, ਪਾਰ ਹੋ ਗਿਆ, ਕਿਸ਼ਤੀ ਛੱਡਤੀ। ਪਾਰ ਨਹੀਂ ਸੀ ਹੋ ਸਕਦਾ ਬਗੈਰ ਹੁਕਮ ਤੇ, ਪਾਰ ਹੁਕਮ ਨਹੀਂ ਕੀਤਾ। ਪਾਰ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ, ਪਰਲਾ ਕਿਨਾਰਾ ਦੀਂਦਾ ਹੀ ਨਹੀਂ ਸੀ। ਦਰਿਆ ਐਡਾ ਵੱਡਾ ਸੀ, ਪਰਲਾ ਕਿਨਾਰਾ ਨਹੀਂ ਸੀ ਦੀਂਦਾ। ਔਰ ਧਾਰ ਇੰਨੀ ਤੇਜ਼ ਸੀ, ਇਹ ਤ੍ਰਿਸ਼ਨਾ ਦੀ ਰੋੜ ਕੇ ਲੈ ਜਾਂਦੀ ਸੀ ਸਮੁੰਦਰ 'ਚ ਨੂੰ। ਇਸ ਕਰਕੇ ਹੁਕਮ ਦੇ ਨਾਲ, ਹੁਕਮ ਦੀ ਸ਼ਕਤੀ ਨਾਲ ਪਾਰ ਹੋ ਗਏ, ਸਰੀਰ ਕਿਸ਼ਤੀ ਛੱਡਤੀ। ਹਾਂਜੀ।
ਦੁਹਸਾਸਨ ਕੀ ਸਭਾ ਦਰੋਪਤੀ ਅੰਬਰ ਲੇਤ ਉਬਾਰੀਅਲੇ।
ਦੁਸ਼ਾਸਨ ਕੀ ਸਭਾ ਦ੍ਰੋਪਤੀ, ਹੁਣ ਸਭਾ ਦੁਸ਼ਾਸਨ ਦੀ ਹੈ, ਦੁਸ਼ਾਸਨ ਦੀ ਸਭਾ ਹੈ। ਦੁਸ਼ਾਸਨ ਉਸ ਵੇਲੇ ਭਾਵੇਂ ਦ੍ਰੋਪਦੀ ਦੇ ਜਿਹੜੇ ਵਸਤਰ ਨੇ ਦੁਸ਼ਾਸਨ ਨੇ ਲਾਹੇ ਨੇ, ਪਰ ਦੁਸ਼ਾਸਨ ਨੂੰ ਤਾਂ ਕੁਝ ਨਹੀਂ ਸੀ ਕਿਹਾ ਉਹਨੇ। ਦੁਸ਼ਾਸਨ ਕੋਈ ਆਦਮੀ ਨਹੀਂ ਹੈ ਅਸਲ ਦੇ ਵਿੱਚ, ਕਿਸੇ ਆਦਮੀ ਦਾ ਨਾਮ ਦੁਸ਼ਾਸਨ ਨਹੀਂ ਹੈ। ਹੁਕਮ ਦਾ ਜਿੱਥੇ ਵਿਰੋਧ ਹੁੰਦਾ, ਜਿੱਥੇ ਹੁਕਮ ਦਾ ਵਿਰੋਧ ਹੁੰਦਾ, ਉਹ ਹਿਰਦੇ ਦੁਸ਼ਾਸਨ ਦੀ ਸਭਾ ਹੈ। ਜਿਹੜੇ ਹਿਰਦੇ ਵਿੱਚ ਹੁਕਮ ਦਾ ਵਿਰੋਧ ਹੁੰਦਾ, ਦੁਸਾਹਸ ਇੱਕ ਲਫ਼ਜ਼ ਹੈ, ਦੁਸਾਹਸ ਰੋਜ਼ ਬੋਲਦੇ ਨੇ। ਐਸਾ ਹੌਸਲਾ ਕਰ ਲੈਣਾ, ਐਸਾ ਪੰਗਾ ਲੈ ਲੈਣਾ ਹੌਸਲਾ ਕਰਕੇ, ਜਿਹੜਾ ਆਪਣੀ ਮੌਤ ਦਾ ਕਾਰਨ ਬਣ ਜੇ। ਅੱਤਵਾਦੀਆਂ ਨੂੰ ਕਹਿੰਦੇ ਦੁਸਾਹਸ ਕਰ ਲਿਆ, ਇਹ ਅੱਤਵਾਦੀਆਂ ਨੂੰ ਦੁਸਾਹਸ ਕਹਿੰਦੇ ਨੇ, ਰੋਜ਼ ਆਉਂਦਾ ਅਖਬਾਰਾਂ 'ਚ, ਦੁਸਾਹਸ ਕਰ ਲਿਆ, ਹੌਸਲਾ ਗਲਤ ਹੌਸਲਾ ਕਰ ਲਿਆ, ਉਹ 'ਚ ਕਾਮਯਾਬੀ ਨਹੀਂ ਹੋ ਸਕਣੀ।
ਹਾਂ, ਦੁਸਾਹਸ ਮਾੜਾ ਹੌਸਲਾ, ਐਵੇਂ ਦੁਹਸਾਸਨ।
ਐਵੇਂ ਦੁਸ਼ਾਸਨ ਲਫ਼ਜ਼ ਹੈ, ਜਿੱਥੇ ਬਾਰ-ਬਾਰ ਹੌਸਲਾ, ਬਾਰ-ਬਾਰ ਹੌਸਲਾ ਪੁੱਠਾ ਕਰੀ ਜਾਂਦਾ, ਕਾਮਯਾਬੀ ਨਹੀਂ ਹੁੰਦੀ। ਬਾਰ-ਬਾਰ ਹੁਕਮ ਦਾ ਵਿਰੋਧ ਕਰਦਾ, ਹੁਕਮ ਦਾ ਵਿਰੋਧ ਨਹੀਂ ਕਰ ਸਕਦਾ। ਇਵੇਂ ਅੱਤਵਾਦੀ ਬਾਰ-ਬਾਰ ਹੁਕਮ ਦਾ ਵਿਰੋਧ ਕਰਦੇ ਨੇ, ਲੇਕਿਨ ਕਾਮਯਾਬੀ ਨਹੀਂ ਹੈ। ਸਾਰੀ ਜ਼ਿੰਦਗੀ ਹੁਕਮ ਦਾ ਵਿਰੋਧ ਕਰਦਾ, ਕਾਮਯਾਬੀ ਕਿਤੇ ਵੀ ਹੈ ਨਹੀਂ। ਇਹ ਦੁਸ਼ਾਸਨ ਦੀ ਸਭਾ ਜਿੱਥੇ ਮਨ ਮਾਵਾਸੀ ਰਾਜਾ ਹੈ, ਜਿੱਥੇ ਮਨ ਮਾਵਾਸੀ ਰਾਜਾ ਹੈ, ਮਨ ਹੁਕਮ ਦਾ ਵਿਰੋਧ ਕਰਦਾ ਹੈ, ਬਾਗੀ ਹੈ ਮਨ ਜਿੰਨਾ ਚਿਰ, ਉਹ ਦੁਸ਼ਾਸਨ ਦੀ ਸਭਾ ਹੈ ਹਿਰਦਾ।
ਗੋਪੀ ਮਨ ਭਾਉ।
ਤੇ ਹੁਕਮ ਕੀ ਹੈ ਮਨ ਭਾਵ ਦੇ ਰਾਹ ਪੀੜੇ ਅੱਗੇ ਜਾਵਣਾ।
ਦੁਸਾਸਨ ਕੀ ਸਭਾ ਦ੍ਰੋਪਤੀ ਅੰਬਰ ਲੇਤ ਉਬਾਰੀਅਲੇ।
ਉਹ ਦੁਸ਼ਾਸਨ ਦੀ ਸਭਾ ਦੇ ਵਿੱਚ ਜਦ ਦ੍ਰੋਪਦੀ ਆਈ, ਗਿਆਨ ਚਰਚਾ ਹੋਈ, ਅਸਲ 'ਚ ਗਿਆਨ ਚਰਚਾ ਹੋਈ, ਦ੍ਰੋਪਦੀ ਦੀ ਪਤ ਨਹੀਂ ਸੀ ਰਹਿ ਸਕਦੀ ਉਦੋਂ। ਗਿਆਨ ਚਰਚਾ ਹੋਈ ਦੁਸ਼ਾਸਨ ਦੀ ਸਭਾ ਦੇ ਵਿੱਚ, ਦ੍ਰੋਪਦੀ ਦੀ ਪਤ ਨਹੀਂ ਸੀ ਬਚਦੀ। ਪਤ ਉਦੋਂ ਕਿਵੇਂ ਬਚੀ? ਅੰਬਰ ਦੇਤਾ, ਐਡਾ ਗਿਆਨ ਦੇਤਾ, ਸਾਰਾ ਹੀ ਅੰਬਰ ਦੇ ਦਿੱਤਾ।
ਲੇਤ, ਅੰਬਰ ਲੇਤ,
ਅੰਬਰ ਲੈ ਲਿਆ ਉਹਨੇ, ਕੋਈ ਸਾੜੀ ਨਹੀਂ ਲਈ, ਅੰਬਰ ਲਿਆ, ਕੋਈ ਸਾੜੀ ਨਹੀਂ ਸੀ, ਅੰਬਰ ਹੈ।
ਹਾਂ ਲੇਤ, ਅੰਬਰ ਲੇਤ ਉਬਾਰੀਅਲੇ।
ਇੰਨਾ ਗਿਆਨ ਦੇਤਾ ਜੈਸਾ ਧਰ ਉੱਪਰ ਆਕਾਸ਼, ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਇੰਨੀ ਰੋਸ਼ਨੀ ਦੇਤੀ ਉਹਦੇ ਵਿੱਚ, ਇੰਨੀ ਰੋਸ਼ਨੀ ਕਰਤੀ ਕਿ ਜਿੰਨਾ ਧਰਤ ਆਕਾਸ਼ ਸੀ ਸਾਰੇ 'ਚ ਰੋਸ਼ਨੀ ਕਰਤੀ। ਕਰੀ ਜਾਂ ਕਿੱਥੋਂ ਕਰਨੀ ਹੈ ਗਿਆਨ ਚਰਚਾ? ਜਿੰਨੀਆਂ ਦ੍ਰੋਪਦੀਆਂ ਨੇ ਸਭ ਦੇ ਬੇਪਰਦ ਕਰਤੀਆਂ ਮਨਮੱਤਾਂ। ਇਹ ਮਨਮੱਤਾਂ ਸਾਰੀਆਂ ਦ੍ਰੋਪਦੀਆਂ ਹੀ ਨੇ, ਅੱਜ ਬੇਪਰਦ ਹੋਈਆਂ ਖੜੀਆਂ ਨੇ Gurmat ਮੂਹਰੇ, ਕਿਸੇ ਦਾ ਪਰਦਾ ਨਹੀਂ ਬਚਿਆ ਹੋਇਆ। ਸੰਤਾਂ ਦੀਆਂ ਮੱਤਾਂ ਸਾਰੀਆਂ ਦ੍ਰੋਪਦੀਆਂ ਨੇ, ਸਭ ਬੇਪਰਦ ਹੋ ਗਈਆਂ। ਮਿਸ਼ਨਰੀ ਵਾਲਿਆਂ ਦੀ ਮੱਤ ਬੇਪਰਦ ਹੋ ਗਈ ਦ੍ਰੋਪਦੀ। ਜੋ ਜੋ ਪ੍ਰਚਾਰ ਹੋ ਰਿਹਾ Gurmat ਦੇ ਨਾਂ ਤੇ, ਉਹ ਸਭ ਦ੍ਰੋਪਦੀ ਦਾ ਪ੍ਰਚਾਰ ਹੈ। ਜਿੱਥੇ ਜਿੱਥੇ ਅਰਦਾਸ ਹੋ ਰਹੀ ਹੈ, ਸਭ ਦ੍ਰੋਪਦੀ ਵਾਲੀ ਅਰਦਾਸ ਹੈ। ਲੋਭ ਦੀ ਅਰਦਾਸ ਹੈ, ਮੋਹ ਦੀ ਅਰਦਾਸ ਹੈ, ਇਹੀ ਤਾਂ ਦ੍ਰੋਪਦੀ ਹੈ। ਦ੍ਰੋਪਦੀ ਦਾ ਹੀ ਰਾਜ ਹੈ ਹਰ ਜਗ੍ਹਾ। ਜਿੱਥੇ ਦ੍ਰੋਪਦੀ ਦਾ ਰਾਜ ਹੋਊਗਾ, ਉਹ ਦੁਸ਼ਾਸਨ ਦੀ ਸਭਾ ਹੋਊਗੀ, ਉਹ ਸੱਚ ਦੀ ਸਭਾ ਨਹੀਂ ਹੋ ਸਕਦੀ।
ਦੁਸਾਸਨ ਕੀ ਸਭਾ ਦ੍ਰੋਪਤੀ
ਉਹ ਗੁਰਦੁਆਰਿਆਂ 'ਚ ਦ੍ਰੋਪਦੀ ਦੀ ਸਭਾ ਕਿੱਥੋਂ, ਦੁਸ਼ਾਸਨ ਦੀ ਸਭਾ ਕਿਵੇਂ ਆ ਵੜੀ ਇੱਥੇ, ਕਿਵੇਂ ਆ ਵੜੀ? ਬਹੁਤ ਗਹਿਰੀਆਂ ਗੱਲਾਂ ਨੇ Gurbani 'ਚ ਕਹੀਆਂ ਹੋਈਆਂ। ਇਹਦਾ ਸਾਰੇ ਬਸ ਇੱਦਾਂ ਹੀ ਨੇ।
ਅੰਬਰ ਲੇਤ ਉਬਾਰੀਅਲੇ।
ਅੰਬਰਲੇ ਤੋਂ ਵਾਰੀਅਲੇ ਸਾਰਾ ਦੇ ਦਿੱਤਾ, ਜੈਸੇ ਧਰ ਉੱਪਰ ਆਕਾਸ਼, ਇੰਨਾ ਗਿਆਨ ਦੇ ਦਿੱਤਾ। ਜਦੋਂ ਇੰਨਾ ਗਿਆਨ ਆਇਆ ਤਾਂ ਸਾਰੇ ਆ ਜਾਣ ਇੱਕ ਪਾਸੇ ਤੇ, ਇੱਕ ਪਾਸੇ ਚੰਡੀ ਹੈ, ਉਹਦੇ ਕੋਲ ਅੰਬਰ ਲਿਆ ਹੋਇਆ, ਇੱਕ ਪਾਸੇ ਸਾਰੀ ਦੁਨੀਆ, ਸਾਰੇ ਦੇਵਤੇ ਨੇ ਔਰ ਰਾਖਸ਼ ਨੇ ਇਕੱਠੇ ਹੀ ਨੇ। ਦੋਹਾਂ ਦੀਆਂ ਗੱਲਾਂ ਨੂੰ ਖੰਡਨ ਕਰੀ ਜਾਂਦੀ ਹੈ ਚੰਡੀ ਉਸ ਵੇਲੇ। ਜਿਹੜੇ ਰਾਖਸ਼ ਨੇ ਉਹਨਾਂ ਦੀ ਤਾਂ ਖੰਡਨ ਕਰਨੀਆਂ ਹੀ ਕਰਨੀਆਂ ਨੇ, ਦੇਵਤਿਆਂ ਦੇ ਵੀ ਬਹੁਤ ਕੁਝ ਖੰਡਨ। ਜੋ ਦੇਵਤੇ 'ਚ ਕਮੀਆਂ ਨੇ ਔਰ ਰਾਖਸ਼ ਜੋ ਕਮੀਆਂ ਨੂੰ ਉਜਾਗਰ ਕਰਦੇ ਨੇ, ਚੰਡੀ ਉਹਨੂੰ ਮੰਨ ਲੈਂਦੀ ਹੈ ਵੀ ਹਾਂ ਇਹ ਗਲਤ ਨੇ ਦੇਵਤੇ, ਤੇ ਰਾਖਸ਼ ਫਿਰ ਉਹਦਾ ਵਿਰੋਧ ਕਿਵੇਂ ਕਰਨ ਬਈ? ਵਿਰੋਧ ਜਦ ਹੁੰਦਾ ਮੇਰੇ 'ਚ ਕਮੀਆਂ ਮੈਂ ਮੰਨਦਾ ਨਹੀਂ, ਵਿਰੋਧ ਤਾਂ ਜਦ ਹੋਊਗਾ ਜੋ ਕਮੀ ਹੈ ਮੈਂ ਮੰਨ ਲਈ ਔਰ ਛੱਡਤੀ, ਫਿਰ ਵਿਰੋਧ ਕਿਹੜੀ ਗੱਲ ਦਾ? ਇਹ ਲੋਕਾਂ 'ਚ ਧਰਮਾਂ 'ਚ ਕਮੀਆਂ ਨੇ, ਜਾਣਦੇ ਨੇ, ਸੁਣ ਲੈਂਦੇ ਨੇ, ਸਮਝ ਲੈਂਦੇ ਨੇ, ਪਰ ਛੱਡਦੇ ਨਹੀਂ, ਮੰਨਦੇ ਨਹੀਂ। ਇਸ ਗੱਲ ਦਾ ਲੜਾਈ ਹੈ। ਲੜਾਈ ਹੋਰ ਕਿਹੜੀ ਗੱਲ ਦੀ ਹੈ? ਲੇਕਿਨ Gurmat ਕਹਿੰਦੀ ਹੈ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੀ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਫਿਰ ਗਾਹਾਂ ਨਿੰਦਕ ਹਮਾਰੇ ਨਿੰਦਕ ਹਮਰਾ ਜੀਵਨ ਲੋਰ ਹੈ। ਨਿੰਦਕ ਤਾਂ ਚਾਹੁੰਦਾ ਮੈਂ ਜੰਮਣ ਮਰਨ ਮੇਰਾ ਕੱਟਿਆ ਜਾਵੇ, ਤੁਸੀਂ ਨਿੰਦਕ ਕਹਿੰਦੇ ਹੋ ਤੁਹਾਡਾ ਜੰਮਣ ਮਰਨ ਕੱਟਦਾ। ਇਹਨਾਂ ਨੂੰ ਜੰਮਣ ਮਰਨ ਦੀ ਕੋਈ ਲੋੜ ਨਹੀਂ ਮੱਤਾਂ ਵਾਲਿਆਂ ਨੂੰ, ਇਹ ਤਾਂ ਫਰੌਡੀ ਨੇ ਸਾਰੇ ਹੀ। ਜੰਮਣ ਮਰਨ ਦਾ ਕਿੱਥੇ ਹੈ? ਜੇ ਜੰਮਣ ਮਰਨ ਦਾ ਕੱਟਣ ਦੀ ਗੱਲ ਹੋਵੇ ਤਾਂ ਨਿੰਦਾ ਬੁਰੀ ਨਾ ਲੱਗੇ। ਨਿੰਦਾ ਉਹਨਾਂ ਨੂੰ ਬੁਰੀ ਲੱਗਦੀ ਹੈ ਜਿਨ੍ਹਾਂ ਨੇ ਧਰਮ ਦੇ ਨਾਂ ਉੱਤੇ ਫਰੋਡ ਕਰਨਾ। ਮੁਕਤੀ ਦੀ ਗੱਲ ਨਹੀਂ ਉਹਨਾਂ ਨੇ, ਮੁਕਤੀ ਤਾਂ ਮੂੰਹ ਮੂੰਹ 'ਚ ਹੈ। ਜੀਵਨ ਲੋੜ ਹੈ, ਸੱਚ ਜੀਵਨ ਦੀ ਲੋੜ ਹੀ ਨਹੀਂ ਇਹਨਾਂ ਨੂੰ। ਜੇ ਸੱਚ ਜੀਵਨ ਦੀ ਲੋੜ ਹੈ ਫਿਰ ਨਿੰਦਾ ਬੁਰੀ ਨਹੀਂ ਲੱਗਣੀ ਚਾਹੀਦੀ। ਜੇ ਨਿੰਦਾ ਬੁਰੀ ਲੱਗਦੀ ਹੈ ਫਿਰ ਸੱਚ ਜੀਵਨ ਦੀ ਲੋੜ ਨਹੀਂ, ਫਿਰ Gurmat ਦਾ ਟਾਰਗੇਟ ਇਹ ਹੈ ਨਹੀਂ, ਫਿਰ Gurmat ਦਾ ਟਾਰਗੇਟ ਹੈ ਨਹੀਂ। ਹੁਣ ਇੱਥੋਂ ਜਾਣਗੇ ਕਿੱਥੇ ਭੱਜ ਕੇ? ਇਹ Gurbani ਨਹੀਂ ਛੱਡਦੀ ਕਿਸੇ ਨੂੰ ਵੀ, ਕਿਸੇ ਦਾ ਪਰਦਾ ਨਹੀਂ ਛੱਡਣਾ। ਦ੍ਰੋਪਦੀ ਦਾ ਪਰਦਾ ਤਾਂ ਰਹਿਣਾ ਹੀ ਨਹੀਂ ਨਾ, ਕੋਈ ਦ੍ਰੋਪਦੀ ਨਹੀਂ ਰਹਿ ਸਕਦੀ ਬੇਪਰਦ ਹੋਏ ਤੇ ਬਿਨਾਂ। ਹਾਂ, ਦ੍ਰੋਪਦੀ ਬਚੂ ਕੌਤ ਕਾਹਦਾ?
ਅੰਬਰ ਲੇਤ ਉਬਾਰੀਅਲੇ, ਅੰਬਰ ਲੇਤ ਉਬਾਰੀਅਲੇ।
ਜੇ Gurmat ਲੈ ਲੂ, ਆਹ Gurmat ਦਾ ਗਿਆਨ ਲੈ ਲੂ। Gurmat ਦਾ ਗਿਆਨ ਅੰਬਰ ਹੈ ਪੂਰਾ, ਪੂਰੇ ਅੰਬਰ ਚਾਨਣ ਕਰਨ ਵਾਲਾ ਹੈ। ਇਹ ਲਏ ਤੇ ਬਿਨਾਂ ਕਿਸੇ ਦ੍ਰੋਪਦੀ ਦਾ ਪਰਦਾ ਨਹੀਂ ਰਹਿਣਾ, ਚਾਹੇ ਜੋ ਮਰਜ਼ੀ ਕਰੀ ਜਾਣ।
ਗੌਤਮ ਨਾਰੀ ਅਹਿਲਿਆ ਤਾਰੀ, ਪਾਵਨ ਕੇਤਕ ਤਾਰੀਅਲੇ।
ਉਹ ਵੀ ਇਹੀ ਗੱਲ ਹੈ, ਉਹ ਵੀ ਇਹੀ ਗੱਲ ਹੈ। ਗੌਤਮ ਨਾਰ, ਗੌਤਮ ਕੀ ਹੈ? ਮਾਇਆ ਦੀ ਭੁੱਖ ਹੈ। ਜਿੱਥੇ ਜਿਹੜੀ ਮੱਤ 'ਚ ਮਾਇਆ ਦੀ ਭੁੱਖ ਹੈ
ਗੌਤਮ ਨਾਰੀ ਅਹਿਲਿਆ ਤਾਰੀ,
ਉਹ ਅਹਲਿਆ। ਜੇ ਗੌਤਮ ਨਾਰੀ ਅਹਲਿਆ ਹੋ ਗਈ, ਅਹਲਿਆ ਹੋਏ ਤੇ ਤਰੂਗੀ। ਗੌਤਮ ਓਨਾ ਚਿਰ ਹੈ ਜਿੰਨਾ ਚਿਰ ਮਾਇਆ 'ਚ ਭਟਕਦੀ ਹੈ, ਤਮਾ 'ਚ ਭਟਕਦੀ ਹੈ। ਗੌਤਮ ਹੈ ਇਹ ਬੁੱਧ, ਜਿਹੜੀ ਮੱਤ ਹੈ ਬੁੱਧ ਹੈ, ਜਿੰਨਾ ਚਿਰ ਤਮਾ ਇਹਦੇ ਵਿੱਚ ਭਟਕਦੀ ਹੈ ਮਾਇਆ ਦੇ ਵਿੱਚ, ਓਨਾ ਚਿਰ ਗੌਤਮ ਨਾਰੀ ਹੈ। ਜਾਂ ਅਹਲਿਆ ਹੋ ਗਈ, ਫਿਰ Gurmat ਹੋ ਗਈ, ਟਿਕ ਗਈ, ਫਿਰ ਤਰੂਗੀ।
ਅਹਿਲਿਆ।
ਅਹਲਿਆ ਉਹਦਾ ਨਾਂ ਨਹੀਂ, ਅਹਲਿਆ ਉਹਨੇ ਬਣਨਾ, ਅਹਲਿਆ ਨਹੀਂ ਨਾਂ ਹੈ ਉਹਦਾ, ਅਹਲਿਆ ਬਣਨਾ ਤਾਂ ਤਰੂਗੀ।
ਗੌਤਮ ਨਾਰੀ ਨੇ ਅਹਲਿਆ ਬਣਨਾ।
ਇਹਨਾਂ ਨੇ ਕਹਿ ਦਿੱਤਾ ਜੀ ਗੌਤਮ ਦੀ ਨਾਰੀ ਸੀ, ਉਹ ਜੀ ਪੱਥਰ ਦੀ ਬਣ ਗਈ, ਉਹ ਜੀ ਉਹਦਾ ਰਾਮਚੰਦਰ ਦਾ ਅੰਗੂਠਾ, ਰਾਮਚੰਦਰ ਆਪ ਤਾਂ ਤਰਿਆ ਨਹੀਂ, ਉਹਨੂੰ ਉਤਾਰਤਾ ਅੰਗੂਠਾ ਲਾ ਕੇ।
ਅੰਗੂਠਾ ਲਾ ਕੇ।
ਜੇ ਰਾਮਚੰਦਰ ਆਪ ਤਰਿਆ ਹੋਇਆ ਹੁੰਦਾ, ਘੋੜਾ ਨਹੀਂ ਸੀ ਛੱਡਦਾ, ਫਿਰ ਨਹੀਂ ਘੋੜਾ ਛੱਡਦਾ। ਘੋੜਾ ਦਾ ਹੰਕਾਰ ਦਾ ਪ੍ਰਤੀਕ ਹੈ, ਉਹ ਫਿਰ ਨਹੀਂ ਸੀ ਅਸ਼ਵਮੇਧ ਕਰਦਾ ਉਹ ਜੇ ਤਰਿਆ ਹੁੰਦਾ। ਫਿਰ ਰਮਾਇਣ ਨਹੀਂ ਸੀ ਹੋਣੀ ਜੇ ਤਰਿਆ ਹੋਇਆ ਹੁੰਦਾ ਰਾਮਚੰਦਰ। ਜੋ ਰਾਮ ਦੀ ਗੱਲ ਜੋ ਕਰਦੇ ਆ Gurmat ਦੀ, ਫਿਰ ਤਾਂ ਰਮਾਇਣ ਨਹੀਂ ਸੀ ਹੋਣੀ। ਫਿਰ ਮਾਇਆ ਵਾਸਤੇ ਲੜਦਾ, ਫਿਰ ਰਾਜ ਵਾਸਤੇ ਲੜਦਾ, ਫਿਰ ਉਹ ਉਹਨਾਂ ਰਿਸ਼ੀਆਂ ਦੀ ਮਦਦ ਜਾਂਦਾ ਜਿਹੜੇ ਖੋਟੇ ਸਿੱਕੇ ਤੇ, ਉਹ ਖੋਟੇ ਸਿੱਕੇ ਰਿਸ਼ੀਆਂ ਦੀ ਮਗਰ ਗਏ ਉਹ ਜਿਹੜੇ ਵੇਦ ਤੋਂ ਖਿਲਾਫ ਨੇ। ਉਹਦਾ ਫਿਰ ਉਹ ਸੰਭੂਕ ਰਿਸ਼ੀ ਦਾ ਸਿਰ ਵੱਢਦਾ। ਕਿੱਥੋਂ ਕਿੱਥੋਂ ਤੁਸੀਂ ਬਚਾਓਗੇ ਰਮਾਇਣ ਨੂੰ?
ਉਹ ਸੋਨੇ ਦੀ ਮੱਘਰ ਮੇਰੇ ਮਗਰ ਭੱਜਦਾ।
ਹਾਂਜੀ,
ਗੌਤਮ ਨਾਰੀ ਅਹਿਲਿਆ ਤਾਰੀ, ਪਾਵਨ ਕੇਤਕ ਤਾਰੀਅਲੇ।
ਇਹ ਰਮਾਇਣ ਮਹਾਭਾਰਤ ਜਦ ਵੀ ਸੀ, ਜਦ ਇਹ ਜਾਣ ਕੇ ਲਿਖੇ ਨੇ ਇਹਨਾਂ ਨੇ ਸ਼ਬਦ ਭਗਤਾਂ ਨੇ, ਭਗਤਾਂ ਨੇ ਬੁਲਾਤਾ ਇਹਨਾਂ ਦਾ ਬੰਬ ਸਾਰਿਆਂ ਦਾ, ਜਵਾਬ ਕੋਈ ਨਹੀਂ ਸੀ, ਝੂਠੀਆਂ ਕਹਾਣੀਆਂ ਘੜ ਲਈਆਂ। ਨਾਮਦੇਵ ਨੇ ਜੀ ਦੁੱਧ ਪਿਲਾਇਆ ਜੀ ਜਾ ਕੇ, ਉੱਥੇ ਘੁੰਮ ਗਿਆ ਜੀ, ਮੰਦਰ ਘੁੰਮ ਗਿਆ, ਉਹ ਝੂਠ ਜੋੜਤੇ ਇਹਨਾਂ ਨੇ। ਉਹ ਲਿਖਿਆ ਤਾਂ ਉਹਨਾਂ ਦਾ ਪਿਆ, ਹੁਣ ਕਿਹੜਾ ਗਾਹਾਂ ਕਿਤੇ ਚਲਿਆ ਗਿਆ। ਹੁਣ ਤਾਂ ਜ਼ਿਆਦਾ ਲੋਕ ਚਾਹੁੰਦੇ ਨੇ ਵੀ ਪਤਾ ਲੱਗੇ ਸਾਨੂੰ, ਇਹਨਾਂ ਤੇ ਲਾਈਏ ਤਵੇ।
ਪਾਵਨ ਕੇਤਕ ਤਾਰੀਅਲੇ।
ਪਾਵਨ ਕੇਤਕ ਦੇਖੋ, ਗੌਤਮ ਨਾਰ ਅਹਲਿਆ ਤਾਰੀ, ਪਾਵਨ ਕੇਤਕ, ਜਿਹੜੇ ਪਹਿਲਾਂ ਹੀ ਪਾਵਨ ਤੇ, ਜਿਹੜੇ ਪਹਿਲਾਂ ਹੀ ਪਾਵਨ ਤੇ,
ਪਾਵਨ ਕੇਤਕ ਤਾਰੀਅਲੇ।
ਉਹ ਕਿੰਨੇ ਹੀ ਪਹਿਲਾਂ ਹੀ ਪਾਵਨ ਤੇ, ਜਿਹਨਾਂ ਤਮਾ ਥੀਓ ਨਹੀਂ, ਉਹ ਕਿੰਨੇ ਤਾਰ ਤੇ, ਉਹਦਾ ਤਾਂ ਕੋਈ ਨਹੀਂ ਕਹਿ ਸਕਦੇ, ਉਹ ਤਾਂ ਕੋਈ ਗਿਣਤੀ ਨਹੀਂ। ਜਿਹੜਾ ਪਹਿਲਾਂ ਹੀ ਸੰਤੋਖੀ ਹੈ, ਜਿਹੜਾ ਮਾਇਆ 'ਚ ਭਟਕਦਾ ਹੀ ਨਹੀਂ, ਉਹ ਤਾਂ ਕਿੰਨੇ ਹੀ ਤਰ ਗਏ, ਉਹਨਾਂ ਦੀ ਗਿਣਤੀ ਕੋਈ ਨਹੀਂ। ਪਰ ਇਹੋ ਜਿਹੀ ਵੀ ਤਰ ਗਈਆਂ ਰੂਹਾਂ ਜਿਹੜੀਆਂ ਮਾਇਆ 'ਚ ਬਹੁਤ ਜ਼ਿਆਦਾ ਡੂੰਘੀਆਂ ਖੁੱਭੀਆਂ ਹੋਈਆਂ ਸੀ,
ਜ਼ਿਆਦਾ ਤਮਾਲੀਆਂ।
ਜ਼ਿਆਦਾ ਤਮਾ, ਅੰਤ ਦੀ ਤਮਾ ਸੀ ਜਿਨ੍ਹਾਂ 'ਚ, ਉਹ ਵੀ ਆਤਮਾ ਤਰ ਸਕਦੀ ਹੈ।
ਪਰ ਜੀ 'ਚ ਤਮਾ ਹੈ ਹੀ ਨਹੀਂ, ਉਹ ਤਾਂ ਤਰਨਾ, ਉਹਦਾ ਤਾਂ ਕੋਈ ਗੱਲ ਹੀ ਨਹੀਂ ਹੈ। ਪਾਵਨ ਕੇਤਕ ਤਾਰੀਅਲੇ, ਕਿੰਨਿਆਂ ਨੂੰ ਪਵਿੱਤਰ ਕਰਕੇ ਤਾਰਤਾ।
ਤਾਰੀਅਲੇ।
ਪਾਵਨ ਪਹਿਲਾਂ ਹੀ ਹੁੰਦਾ, ਪਤਤ ਤੋਂ ਪਾਵਨ ਬਣਦਾ, ਪਹਿਲੀ ਸਟੇਜ ਹੈ ਇਹ। ਪਤਤ ਤੋਂ ਪਾਵਨ ਬਣਦਾ, ਤੇ ਪਾਵਨ ਤਾਰ ਕੇ ਕੀ ਬਣਦਾ? ਪੁਨੀਤ ਬਣਦਾ। ਪਾਵਨ ਨੂੰ ਤਾਰ ਕੇ ਕੀ ਹੁੰਦਾ?
ਨਹੀਂ
ਪਵਿੱਤਰ ਪਹਿਲਾਂ ਹੀ ਹੈ, ਪਾਵਨ ਹੈ, ਫਿਰ ਪਵਿੱਤਰ, ਫਿਰ ਪਵਿੱਤਰ, ਫਿਰ ਪੁਨੀਤ। ਦੋ ਸਟੇਜਾਂ ਅੱਗੇ ਕਰਕੇ ਗਾਂਹ ਪਹੁੰਚਾਤਾ। ਜੇ ਦੋ ਸਟੇਜਾਂ ਪਹਿਲਾਂ ਨੇ ਪਾਵਨ ਪਵਿੱਤਰ ਪਵਿੱਤਰ, ਫਿਰ ਤੀਜੀ ਸਟੇਜ ਪਵਿੱਤਰ ਦੀ ਕਰਕੇ ਪਾਰ ਕਰਤਾ। ਜਿਹਦੇ ਕੋਲ ਤਿੰਨ ਸਟੇਜਾਂ ਨੇ ਪਵਿੱਤਰ ਦੀਆਂ, ਉਹਨੂੰ ਚੌਥੀ ਸਟੇਜ ਪਾਰ ਕਰਤਾ। ਪਾਵਨ ਉਹ ਹੈ ਜਿਹੜਾ Gurmat ਦਾ ਧਾਰਨੀ ਹੈ, ਜਿਹੜਾ ਮੰਨਿਆ ਹੋਇਆ, ਚੱਲਿਆ ਹੋਇਆ, ਸੱਚ ਦੇ ਮਾਰਗ ਤੇ ਚੱਲੇ ਨੂੰ ਪਾਵਨ ਕਹਿੰਦੇ ਨੇ। ਪਤਿਤ ਉਹ ਹੈ ਜਿਹੜਾ ਸੱਚ ਦੇ ਮਾਰਗ ਤੇ ਉਲਟਾ ਜਾ ਰਿਹਾ, ਆਪਣੇ ਭਾਣੇ ਚੱਲਣ ਵਾਲਾ ਜਿਹੜਾ ਪਾਵਨ ਨਹੀਂ ਹੈ
ਪਤਾ ਨਹੀਂ।
ਉਹ ਪਤਿਤ ਹੈ। ਗੁਰ ਕੇ ਭਾਣੇ ਚੱਲਣ ਵਾਲਾ ਪਾਵਨ ਹੈ। ਇਹੀ ਪਤਿਤ ਪਾਵਨ ਦੀ ਗੱਲ ਹੈ। ਇਹ ਕਹਿੰਦੇ ਨੇ ਜਿਹਦੇ ਕੇਸ ਨਹੀਂ ਉਹ ਪਤਿਤ ਹੋ ਗਿਆ। ਅੰਦਰੋਂ ਜਿੰਨਾ ਹੀ ਮਰਜ਼ੀ ਕਪਟ ਹੋਵੇ, Gurmat ਦਾ ਵਿਰੋਧ ਕਰਦਾ ਹੋਵੇ, ਨਾਮ ਦੀ ਜਗ੍ਹਾ ਬੇਰੀ ਨੂੰ ਦੁੱਖ ਭੰਜਣੀ ਮੰਨਦਾ ਹੋਵੇ, ਉਹ ਦਾੜ੍ਹੀ ਕੇਸ ਹੋਵੇ, ਫਿਰ ਨਹੀਂ ਉਹ ਪਤਿਤ ਹੈਗਾ। ਇਹ ਤਾਂ ਸ਼ਰਤ ਨਹੀਂ, Gurbani ਤਾਂ ਸ਼ਰਤ ਹੈ ਨਹੀਂ ਇਹ। ਪਤਿਤ ਨੂੰ ਪਾਵਨ ਕੌਣ ਕਰਦਾ? ਪਤਿਤ ਪਾਵਨ ਇਹ ਕਹਿੰਦੇ ਸੀਤਾ ਰਾਮ ਕਰਦਾ। ਗੱਲ ਵੀ ਠੀਕ ਹੈ, ਗੱਲ ਠੀਕ ਹੈ, ਸੀਤਾ ਰਾਮ ਕਰਦਾ, ਪਰ ਇਹਨਾਂ ਵਾਲੀ ਨਾ ਸੀਤਾ ਨਾ ਰਾਮ ਦੋਏ ਨਹੀਂ ਕਰਦੇ। ਉਹਨਾਂ ਦੋਹਾਂ ਦੀ, ਉਹ ਤਾਂ ਸੀਤਾ ਨੂੰ ਘਰੋਂ ਕੱਢਦਾ, ਉਹਨਾਂ ਦੇ ਦੋਹਾਂ ਦੀ ਨਹੀਂ ਬਣਦੀ। ਉਹ ਸੀਤਾ ਉਹਨੂੰ ਜ਼ਬਰਦਸਤੀ ਉੱਥੇ ਤੋਰਦੀ ਹੈ, ਉਹ ਮੰਨਦਾ ਨਹੀਂ ਜਾਣ, ਉਹ ਭੇਜਦੀ ਹੈ ਜ਼ਬਰਦਸਤੀ
ਮਿਰਗ ਮਗਰ, ਮਿਰਗ ਮਗਰ।
ਮਿਰਗ ਦੇ ਮਗਰ।
ਮਿਰਗ ਮਗਰ। ਉਹਨਾਂ ਦੋਹਾਂ ਦੀ ਬਣੀ ਨਹੀਂ ਸਾਰੀ ਉਮਰ ਸੀਤਾ ਰਾਮ ਦੀ। ਉਹ ਕਿਵੇਂ ਤਾਰ ਦੇਣਗੇ? ਉਹ ਆਪੇ ਨਹੀਂ ਤਰੇ ਵਿਚਾਰੇ, ਛੱਡੋ ਪਰੇ ਉਹਨਾਂ ਦੀ ਗੱਲ। ਤਾਂ ਹੀ ਤਰ ਗਏ ਤੁਸੀਂ। ਸੀਤਾ ਰਾਮ ਵਾਲਾ ਤਰਿਆ ਕੋਈ ਅੱਜ ਤੱਕ? ਇੱਕ ਵੀ ਦੱਸੇ ਕਿਹੜਾ ਤਰਿਆ। ਸੀਤਾ ਰਾਮ ਬਿਲਕੁਲ ਠੀਕ ਹੈ ਲਫ਼ਜ਼, ਪਤਿਤ ਪਾਵਨ ਸੀਤਾ ਰਾਮ ਹੈ, ਪਰ ਜੇ ਬੁੱਧੀ ਸੀਤਾ ਹੋਵੇ ਤਾਂ ਹੈ। ਬੁੱਧੀ ਅਗ ਆ ਮਾਇਆ ਨਾਲ ਅੱਗ ਨਾਲ ਖੇਲਣ ਵਾਲੀ ਬੁੱਧੀ ਨਾ ਹੋਵੇ, ਗੌਤਮ ਨਾਲ ਨਾ ਹੋਵੇ, ਅਹਲਿਆ ਹੋਵੇ।
ਗੌਤਮ ਨਾਰੀ ਨਾ ਹੋਵੇ।
ਉਹ ਮਾਇਆ ਨੂੰ ਦੇਖ ਕੇ, ਮਿਰਗ ਨੂੰ ਦੇਖ ਕੇ ਡੋਲ ਨਾ ਜਾਵੇ, ਉਹਦੇ ਮਗਰ ਨਾ ਭੱਜੇ, ਵੀ ਰਾਮ ਨੂੰ ਨਾ ਭਜਾਵੇ ਮਗਰ ਫਿਰਨ ਦੇ। ਉਹ ਅਹਲਿਆ, ਉਹ ਕਹੇ ਕੋਈ ਛਲ ਹੈ, ਚਲੋ ਛਲ ਮੰਨ ਲੈਂਦੇ ਹਾਂ। ਉਹ ਸੀਤਾ ਕਹਿੰਦੇ ਵੀ ਮਿਰਗ ਨਹੀਂ ਹੋ ਸਕਦਾ, ਛਲ ਹੈ। ਜੇ ਰਾਮਚੰਦਰ ਭੱਜਦਾ ਉਹਨੂੰ ਹਟਾਉਂਦੀ ਸਮਾਂ, ਤਾਂ ਸੀਤਾ ਸੀ। ਉਹਦੇ ਤੇ ਆਪਣੇ ਤੇ ਅਸਰ ਹੋ ਰਿਹਾ।
ਕਹੇ ਜੀ ਰਮਾਇਣ ਹੈ ਤੁਹਾਡੀ, ਕਹੇ ਜੇ ਸੰਤ ਨੇ ਤੁਸੀਂ, ਉਸੇ ਨੂੰ ਅਰਥ ਕਰੀ ਜਾਂਦੇ ਨੇ ਤੁਸੀਂ। ਤੁਹਾਡੇ ਤੇ ਇਹ ਅਰਥ ਤੁਹਾਡੇ ਸੂਤ ਆ ਕਿਵੇਂ ਜਾਣਗੇ? ਜੇ ਰਮਾਇਣ ਤੁਸੀਂ ਅਰਥ ਕਰਦੇ ਹੀ ਆਏ ਹੋ, ਇਹਨਾਂ ਦੇ ਸੂਤ ਆਏ ਉਲਝੇ ਹੋਇਆ ਚੱਜਾ ਉਲਝੀ ਸੁਰਜ ਨਹੀਂ ਜਾਣਾ। ਉਹ ਉਲਝੀ ਹੋਈ ਬੁੱਧੀ ਹੈ ਇਹਨਾਂ ਦੀ, ਸਾਰੇ ਸੰਤਾਂ ਦੀ, ਸੁਲਝ ਸਕਦੇ ਹੀ ਨਹੀਂ ਇਹ। ਸੁਲਝਣਗੇ Gurmat, Gurbani ਸੁਲਝਾ ਦੂਗੀ।
ਐਸਾ ਅਧਮ ਅਜਾਤ ਨਾਮਦੇਉ ਤਉ ਸ਼ਰਨਾਗਤ ਆਈਅਲੇ।
ਐਸਾ ਅਦਮ ਅਜਾਤ ਨਾਮਦੇਉ। ਨਾਮਦੇਉ ਕਹਿੰਦਾ ਐਸਾ ਹੀ ਮਾਇਆ, ਅਦਮ ਅੱਧਾ, ਅੱਧ ਵਿਚਾਲੇ ਹਾਂ ਮੈਂ ਵੀ।
ਐਸਾ ਅਧਮ ਅਜਾਤ,
ਅਜਾਤ ਹਾਂ ਅੱਧਾ, ਪਰ ਜਿਹੜੀ ਜਾਤ ਹੈ ਨਾ ਇਹ ਮੇਰੀ ਚਲੀ ਗਈ। ਸਰੀਰ ਨਹੀਂ ਮੈਂ ਆਪਣੇ ਆਪ ਨੂੰ ਮੰਨਦਾ। ਸਰੀਰ ਮਾਇਆ ਤਾਂ ਮੈਨੂੰ ਪਤਾ ਹੈ, ਅਜਾਤ ਹਾਂ, ਜਾਤ ਨੂੰ, ਜਾਤ ਕੁਲ ਨੂੰ ਤਾਂ ਮੈਂ ਮੰਨਦਾ ਨਹੀਂ, ਪਰ ਹੈਗਾ ਜੋ ਥੋੜ੍ਹਾ ਜਿਹਾ ਅੱਧ ਵਿਚਾਲੇ। ਉਹ ਜਿੰਨਾ ਚਿਰ ਸਰੀਰ ਅੱਧ ਵਿਚਾਲੇ ਹੀ ਆ ਓਨਾ ਚਿਰ ਤਾਂ। ਐਸਾ ਅਧਮ ਵਿਚਾਲੇ ਫਸਿਆ ਹੋਇਆ ਹੈ, ਅਜਾਤ ਵੀ ਹੈ ਅਧਮ ਵੀ ਹੈ। ਜਾਤ 'ਚ ਫਸਿਆ ਹੋਇਆ, ਜਾਤ ਨੂੰ ਮੰਨਦਾ ਵੀ ਹੈ ਨਹੀਂ, ਮਾਇਆ 'ਚ ਹੈਗਾ ਔਰ ਮਾਇਆ ਤੋਂ ਖਹਿੜਾ ਛਡਾਉਣਾ ਵੀ ਚਾਹੁੰਦਾ।
ਤਉ ਸ਼ਰਨਾਗਤ ਆਈਅਲੇ।
ਮਜਬੂਰੀ ਨੂੰ ਮਾਇਆ 'ਚ ਫਸਿਆ ਹੋਇਆ, ਮਾਇਆ 'ਚ ਰਹਿਣਾ ਜੋ ਮਜਬੂਰੀ ਉਹਦੀ ਅਜਾਤ ਹੈ। ਉਹਨੂੰ ਕਹਾ ਵੀ ਜਦ ਮਾਇਆ ਵੇਖਿਆ ਤੂੰ ਕਾਹਦੇ ਬੈਠਾ? ਕਹਿੰਦਾ ਮੈਂ
ਆਜ਼ਾਦ।
ਨਹੀਂ, ਮੈਂ ਆਪਣੀ ਮਰਜ਼ੀ ਨਾਲ ਨਹੀਂ ਬੈਠਾ। ਜਿੰਨਾ ਚਿਰ ਬੈਠਾ ਮਾਇਆ 'ਚ ਓਨਾ ਚਿਰ ਤਾਂ ਫਿਰ ਅਧਮ ਹੈ ਨਾ। ਪਰ ਅਧਮ ਚੰਡਾਲੀ ਨਹੀਂ ਉਹਦੀ ਮੱਤ ਹੈ। ਅਧਮ ਅਜਾਤ ਹੈ, ਉੱਥੇ ਅਧਮ ਚੰਡਾਲੀ ਹੈ। ਬ੍ਰਾਹਮਣੀ ਮਤ ਨਹੀਂ, ਅਧਮ ਚੰਡਾਲੀ ਹੈ ਉਹ, ਇੱਥੇ ਅਧਮ ਅਜਾਤ ਹੈ।
ਤਉ ਸ਼ਰਨਾਗਤ ਆਈਅਲੇ।
ਮੈਂ ਤੇਰੀ ਸ਼ਰਨ ਆ ਗਿਆ, ਸਰੀਰ ਛੱਡ ਕੇ ਹੀ ਆਊਗਾ ਨਾ ਸ਼ਰਨ। ਅਧਮ ਅਜਾਤ ਨਾਮ ਦੇ
ਤਉ ਸ਼ਰਨਾਗਤ ਆਈਅਲੇ।
ਤੋ ਸ਼ਰਨਾਗਤ ਆਈ, ਤੇਰੀ ਸ਼ਰਨ ਆ ਗਿਆ, ਹੁਣ ਤੂੰ ਬੇੜਾ ਪਾਰ ਕਰ। ਅਧਮ ਹੈ ਨਾ।